ਜੁੜੇ ਹੋ ਤੇ ਜੁੜੇ ਰਹਿਣਾ ਬੰਦਾ ਲੱਗੇ ਤੇ ਲੱਗਿਆ ਰਵੇ ਲੋਕ ਕੀ ਕਹਿੰਦੇ ਆ ਪਰਵਾਹ ਨਾ ਕਰੋ ਦੁਨੀਆ ਕੀ ਕਹਿੰਦੀ ਆ ਪਰਵਾਹ ਨਾ ਕਰੋ ਜਿੱਥੇ ਲੱਗਿਆ ਬੰਦਾ ਲੱਗਿਆ ਰਵੇ ਜੇ ਕੁਝ ਕਰਦਾ ਹੈ ਤੇ ਕਰ ਵਲੰਟੀਅਰ ਬਣ ਕੇ ਜੇ ਲੱਗਿਆ ਤੇ ਲੱਗ ਦੁਨੀਆ ਦੀ ਪਰਵਾਹ ਨਾ ਕਰ ਲੋਕੀ ਕਿਸੇ ਤੋਂ ਕਦੇ ਖੁਸ਼ ਨਹੀਂ ਹੋਏ ਗੁਰੂ ਨਾਨਕ ਸਾਹਿਬ ਤੁਰੇ ਲੋਕਾਂ ਭੂਤ ਨਾ ਆਖਿਆ ਬੇਤਾਲਾ ਆਖਿਆ ਵੱਟੇ ਮਾਰੇ ਪੱਥਰ ਮਾਰੇ ਕੀ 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 ਲੋਕਾਂ ਨੇ ਆਖਿਆ ਸੱਚੇ ਪਾਤਸ਼ਾਹ ਲੋਕੀ ਗੱਲਾਂ ਕਰਦੇ ਆ ਵੇਖੋ ਕੀ ਕੀ ਕਹਿੰਦੇ ਆ ਮਾਰ ਨੇ ਕਿਹਾ ਨਾ ਨਾ ਮਰਦਾਨਿਆਂ ਨਾ ਭਾਈ ਵੱਡਾ ਹੌਸਲਾ ਚਾਹੀਦਾ ਧਾਰਨਾ ਏ ਪੱਥਰ ਖਾ ਖਾ ਕੇ ਗਾਲਾਂ ਲੈ ਲੈ ਕੇ ਆਪਾਂ ਫੇਰ ਵੀ ਦੁਨੀਆ ਨੂੰ ਤਾਰਨਾ ਏ ਅਸੀਂ ਸੁਣੋ ਅਸੀਂ ਆਪਣਾ ਕੰਮ ਕਰੀਏ ਜਿਹੜੇ ਰਾਹ ਤੇ ਤੁਰੇ ਉਹ ਤੁਰੇ ਜੱਲੋ ਜਿਹੜੇ ਰਾਹ ਤੇ ਤੁਰੇ ਉਹ ਤੁਰੇ ਆਪਣਾ ਹਾਸਾ ਕਾਇਮ ਰੱਖੋ ਆਪਣੀ ਚੜ੍ਹਦੀ ਕਲਾ ਕਾਇਮ ਰੱਖੋ ਆਪਣੀ ਸਮਾਈਲ ਕਾਇਮ ਰੱਖੋ ਆਪਣੀ ਦ੍ਰਿੜਤਾ ਕਮਾਇ ਕਾਇਮ ਰੱਖੋ ਕੋਈ ਕੀ ਕਹਿੰਦਾ ਕਿਸੇ ਦੀ ਪਰਵਾਹ ਨਾ ਕਰੋ ਲੋਕਾਂ ਨੇ ਇੱਧਰ ਨੂੰ ਤੁਰੋਗੇ ਫੇਰ ਵੀ ਗੱਲਾਂ ਕਰਨੀਆਂ ਦੂਜੇ ਪਾਸੇ ਤੁਰੋਗੇ ਫੇਰ ਵੀ ਕਰਨੀਆਂ ਸੁਣੋ ਪਤੀ ਪਤਨੀ ਦੋ ਸਨ ਨਾਲ ਇੱਕ ਵਦਾ ਸੀ ਉਹ ਤੁਰੇ ਜਾਣ ਜਦੋਂ ਤੁਰੇ ਜਾਣ ਤੇ ਲੋਕੀ ਗੱਲਾਂ ਕਰਨ ਲੈ ਦੱਸ ਵੀ ਜਦੋਂ ਚੰਗਾ ਭਲਾ ਗਧਾ ਕੋਲ ਹੈਗਾ ਤੇ ਤੁਰੇ ਕਿਉਂ ਜਾਂਦੇ ਹੋ ਕਹਿੰਦੇ ਲੋਕੀ ਗੱਲਾਂ ਕਰਦੇ ਨੇ ਘਰ ਵਾਲੀ ਨੂੰ ਕਹਿੰਦਾ ਐ ਕਰ ਤੂੰ ਗਦੇ ਤੇ ਬਹਿ ਜਾ ਤੇ ਮੈਂ ਅੱਗੇ-ਅੱਗੇ ਤੁਰਦਾ ਉਹ ਗਦੇ ਤੇ ਬਹਿ ਗਈ ਘਰ ਵਾਲੀ ਉਹ ਅੱਗੇ-ਅੱਗੇ ਤੁਰਨ ਲੱਗ ਪਿਆ ਤੇ ਲੋਕ ਕਹਿਣ ਲਓ ਜੀ ਜੋਰੂ ਦਾ ਗੁਲਾਮ ਜਾਂਦਾ ਉਹ ਵੇਖੋ ਟੌਰ ਨਾਲ ਬੈਠੀ ਤੇ ਇਹ ਅੱਗੇ-ਅੱਗੇ ਤੁਰਿਆ ਜਾਂਦਾ ਉਹ ਕਹਿੰਦਾ ਲੋਕੀ ਗੱਲਾਂ ਬਹੁਤ ਕਰਦੇ ਨੇ ਏਦਾਂ ਕਰ ਤੂੰ ਅੱਗੇ ਤੁਰ ਮੈਂ ਬੈਨਾ ਉੱਤੇ ਇਹ ਉੱਤੇ ਬਹਿ ਗਿਆ ਉਹ ਅੱਗੇ ਅੱਗੇ ਤੁਰੇ ਲੋਕ ਕਹਿੰਣ ਲੈ ਵਿਚਾਰੀ ਜਨਾਨੀ ਉਹ ਤੁਰੀ ਜਾਂਦੀ ਅੱਗੇ ਇਹ ਆਪ ਚੌੜਾ ਹੋ ਕੇ ਉੱਤੇ ਬੈਠਾ ਇਹ ਫੇਰ ਗੱਲਾਂ ਕਰੀ ਜਾਂਦਾ ਕਹਿੰਦੇ ਹੱਦ ਹੋ ਗਈ ਪਹਿਲਾਂ ਏਦਾਂ ਤੁਰੇ ਸੀ ਵੀ ਗਦਾ ਨਾਲ ਤੁਰਿਆ ਜਾਂਦਾ ਲੋਕੀ ਕਹਿੰਦੇ ਪਾਗਲ ਗਦਾ ਤੁਰਿਆ ਜਾਂਦਾ ਵਰਤ ਲੋ ਘਰ ਵਾਲੀ ਬਾਤੀ ਕਹਿੰਦੇ ਜੀ ਜੋਰੂ ਦਾ غلام ਹੈ ਇਹ ਇਕੱਲਾ ਥੱਲੇ ਤੁਰਿਆ ਜਾਂਦਾ ਹੁਣ ਇਹ ਆ ਪੈ ਗਿਆ ਫੇਰ ਕਹਿਣ ਲੱਗੇ ਵਿਚਾਰੀ ਘਰ ਵਾਲੀ ਨੂੰ ਤੋਰੀ ਲੈ ਜਾਂਦਾ ਔਰਤ ਨੂੰ ਇਹ ਚੰਗਾ ਬੰਦਾ ਹੈ ਇਹ ਫੇਰ ਨਹੀਂ ਛੱਡਦੇ ਹੁਣ ਕੀ ਕਰੀਏ ਇਹਨਾਂ ਨੇ ਆਖਿਆ ਵੀ ਜੇ ਗਦਾ ਤੋਰਾਂਗੇ ਫੇਰ ਹੱਸਣ ਗਿਆ ਕਰੋ ਗਦੇ ਨੂੰ ਟੁਕਲੋ ਦੋਨੇ ਛੜਿਆ ਨੇ ਗਦਾ ਚੁੱਕ ਲਿਆ ਜਦੋਂ ਗਦਾ ਚੱਕ ਕੇ ਤੁਰੇ ਜਾਂਣ ਲੋਕੀ ਕਹਿੰਣਾ ਤਾਂ ਜਮੇ ਹੀ ਪਾਗਲ ਤੁਰੇ ਜਾਂਦੇ ਨੇ ਵੇ ਗਦਾ ਹੀ ਚੱਕੀ ਲ ਜਾਂਦੇ ਨੇ ਮਤਲਬ ਲੋਕ ਕਿਸੇ ਗੱਲ ਤੇ ਖੁਸ਼ ਹੋਏ ਜਿਹੜਾ ਵੀ ਕੰਮ ਕਰੋਗੇ ਇਹਨਾਂ ਨੇ ਕੋਈ ਨਾ ਕੋਈ ਗੱਲ ਵਿੱਚੋਂ ਲੱਭ ਹੀ ਲੇ ਇਹਨਾਂ ਨੂੰ ਤੇ ਬਾਨਾ ਚਾਹੀਦਾ ਇਹਦੇ ਗਰਦਨ ਵੀ ਕਟਾ ਲੋਗੇ ਨਾ ਤਾਂ ਵੀ ਕਹਿਣਗੇ ਇਹ ਨਾ ਇੱਥੋਂ ਨਹੀਂ ਇੱਥੋਂ ਕਟਾਉਣੀ ਸੀ ਇਹ ਜੇ ਚੰਗੀ ਤਰ੍ਹਾਂ ਕੱਟੀ ਨਹੀਂ ਗਈ ਇਹਨਾਂ ਨੇ ਫਿਰ ਵੀ ਖੁਸ਼ ਨਹੀਂ ਹੋਣਾ ਤੁਸੀਂ ਆਪਣੇ ਆਪ ਨੂੰ ਕਾਇਮ ਰੱਖਿਆ ਕਰੋ ਆਪਣਾ ਮਨੋਬਲ ਵੀਰੋ ਭਰਾਵੋ ਬਣਾ ਕੇ ਰੱਖੋ ਲੋਕੀ ਤੈਨੂੰ ਮੋੜਨਗੇ ਸਤਿਗੁਰ ਨਾਲੋਂ ਤੋੜਨਗੇ ਕਿਸੇ ਦੀ ਪਰਵਾਹ ਨਾ ਕਰ ਕਿਸੇ ਦੀ ਪਰਵਾਹ ਨਾ ਕਰ ਤੂੰ ਤੁਰਿਆ ਚੱਲ ਗੁਰੂ ਨਾਨਕ ਪਾਤਸ਼ਾਹ ਤੁਰੇ ਆ ਤੇ ਕਿਸੇ ਦੀ ਪਰਵਾਹ ਨਹੀਂ ਕੀਤੀ ਮਰਦਾਨਾ ਨਾਲ ਲਿਆ ਤੇ ਗੱਲ ਵੇਖੋ ਇੱਕ ਮਰਦਾਨੇ ਤੋਂ ਨਾਲ ਤੁਰੀ ਸੀ ਲੋਕੀ ਕਹਿੰਦੇ ਸੀ ਓਏ ਖੱਤਰੀਆਂ ਦਾ ਪੁੱਤ ਹੋ ਕੇ ਮਰਾਸ਼ੀਆਂ ਦਾ ਮੁੰਡਾ ਨਾਲ ਲਈ ਫਿਰਦਾ ਛੋਟੀ ਜਾਤੀ ਦਾ ਇਹ ਦਿਆਂ ਦਾ ਪੁੱਤ ਹੈ ਵੱਡੀ ਜਾਤ ਵਾਲਾ ਮਾਸ਼ੀਆਂ ਦੇ ਮੁੰਡੇ ਨੂੰ ਨਾਲ ਲਈ ਫਿਰਦਾ ਪਰ ਗੁਰੂ ਨਾਨਕ ਨੇ ਚੋਟ ਮਾਰੀ ਕਹਿੰਦੇ ਓਏ ਤੁਸੀਂ ਪੁਜਾਰੀਓ ਤੁਸੀਂ ਸਮਾਜ ਵਿੱਚ ਵੰਡੀਆਂ ਪਾਈਆਂ ਤੁਸੀਂ ਮਨੁੱਖਤਾ ਵਿੱਚ ਵੰਡੀਆਂ ਪਾਈਆਂ ਤੁਸੀਂ ਇਨਸਾਨੀਅਤ ਵਿੱਚ ਵੰਡੀਆਂ ਪਾਈਆਂ ਤੇਰ ਮੇਰ ਕਰ ਦਿੱਤੀ ਹੈ ਬੰਦੇ ਨੂੰ ਬੰਦਾ ਨਹੀਂ ਰਹਿਣ ਦਿੱਤਾ ਓਏ ਖੂਨ ਇੱਕ ਹੈ ਇੱਥੇ ਬਲੱਡ ਡੋਨੇਟ ਕਰਦਾ ਜਿਹੜਾ ਮਰਜ਼ੀ ਕਰਦੇ ਬਲੱਡ ਚੜਾਉਂਦਾ ਜਿਹੜਾ ਪੁੱਛਦਾ ਜਾਤ ਕਿਹੜੀ ਦਾ ਚੜਾਉਣ ਲੱਗੇ ਮੈਨੂੰ ਜੱਟ ਦਾ ਬਲੱਡ ਚਾਹੀਦਾ ਬਲੱਡ ਤੇ ਲੈ ਲੈਂਦਾ ਬੰਦਾ ਜਿਹਦਾ ਮਰਜ਼ੀ ਚੜਾ ਦਿਓ ਤੁਸੀਂ ਇਨਸਾਨੀਅਤ ਵੰਡਤੀ ਮਨੁੱਖਤਾ ਵੰਡਤੀ ਭਾਈ ਨੂੰ ਭਾਈ ਦੇ ਵੈਰੀ ਬਣਾ ਦਿੱਤਾ ਤੇ ਗੁਰੂ ਨਾਨਕ ਸਾਹਿਬ ਨੇ ਮਰਦਾਨੇ ਨੂੰ ਨਾਲ ਰੱਖ ਕੇ ਪਤਾ ਕੀ ਕਹਿੰਦੇ ਹੁੰਦੇ ਸੀ ਇਹ ਮੇਰਾ ਭਾਈ ਹੈ ਵੱਡਾ ਭਾਈ ਹੈ ਮੇਰਾ ਇਹ ਮੇਰਾ ਭਾਈ ਹੈ ਇਸੇ ਗੱਲ ਨੂੰ ਗੁਰੂ ਗੋਬਿੰਦ ਸਿੰਘ ਨੇ ਵੱਡਾ ਕੀਤਾ ਇੱਕ ਨਾ ਕਿਲ ਗੱਡ ਦੀ ਦਾ ਕਿਲ ਕਿਲ ਐ ਮੜਾ ਜਿਆ ਗੱਡਤਾ ਥੋੜਾ ਜਿਆ ਤੇ ਗੁਰੂ ਗੋਬਿੰਦ ਸਿੰਘ ਨੇ ਥੋੜੀ ਮਾਰ ਕੇ ਪੂਰਾ ਹੀ ਸਿਰੇ ਉਹ ਜਿਹੜਾ ਕਿਲ ਸੀ ਨਾ ਪੂਰਾ ਹੀ ਘਟਦਾ ਉਹ ਥੋੜੀ ਪਤਾ ਕਿਹੜੀ ਮਾਰੀ ਅੱਜ ਵਾਲੇ ਦਿਨ ਸਾਰਿਆਂ ਨੂੰ ਪੱਠੇ ਕਰ ਲਿਆ ਕਹਿੰਦੇ ਆ ਜੋ ਉਹ ਕਿਲ ਜਿਹੜਾ ਗੁਰੂ ਨਾਨਕ ਨੇ ਗੱਡਿਆ ਸੀ ਗੁਰੂ ਗੋਬਿੰਦ ਸਿੰਘ ਨੇ ਅੱਜ ਵਾਲੇ ਦਿਨ ਥੋੜੀ ਮਾਰੀ ਉਹਦੇ ਤੇ ਉਹਨਾਂ ਨੇ ਇੱਕ ਵਰਦਾਨਾ ਨਾਲ ਰੱਖਿਆ ਸੀ ਜਾਤ ਅਬੇਮਾਨੀਆਂ ਦੇ ਮੂੰਹ ਤੇ ਚਪੇੜ ਸੀ ਜਾਤ ਦਾ ਹੰਕਾਰ ਕਰਨ ਵਾਲਿਆਂ ਦੇ ਮੂੰਹ ਤੇ ਚਪੇੜ ਸੀ ਤੇ ਗੁਰੂ ਗੋਬਿੰਦ ਸਿੰਘ ਨੇ ਸੱਦ ਲੈ ਸਾਰੇ ਕਹਿੰਦੇ ਆਜੋ ਆਨੰਦਪੁਰ ਦੀ ਧਰਤੀ ਤੇ ਤੇ ਆਨੰਦਪੁਰ ਦੀ ਧਰਤੀ ਤੇ ਲੱਗਿਆ ਮੇਲਾ ਹਜ਼ਾਰਾਂ ਦਾ ਹੋਇਆ ਇਕੱਠ ਤੇ ਹਜ਼ਾਰਾਂ ਦੇ ਇਕੱਠ ਦੇ ਵਿੱਚ ਕਹਿੰਦੇ ਓਏ ਤੁਸੀਂ ਤੇ ਕਹਿੰਦੇ ਸੀ ਇੱਕ ਨਾਲ ਰੱਖੀ ਫਿਰਦਾ ਤੇ ਉਹ ਮਰਾਸੀ ਐ ਤੇ ਉਹਦੇ ਹੱਥੋਂ ਖਾਈ ਜਾਂਦਾ ਉਹਨੂੰ ਖਵਾਈ ਜਾਂਦਾ ਇਕੱਠੇ ਬਹਿ ਜਾਂਦੇ ਨੇ ਇਕੱਠੇ ਖਾ ਲੈਂਦੇ ਨੇ ਕਹਿੰਦੇ ਆ ਡੱਡ ਨੇ ਆ ਖੱਤਰੀ ਆ ਚੌਰ ਆ ਛੀਂਬਾ ਆ ਨਾਈ ਇੱਕ ਜੱਟ ਵੀ ਸੀ ਉਹ ਕਹਿੰਦੇ ਆ ਕਰ ਲੈ ਸਾਰੇ ਇਕੱਠੇ ਤੁਸੀਂ ਕਹਿੰਦੇ ਸੀ ਵੀ ਇਹ ਇੱਕ ਰੱਖੀ ਫਿਰਦਾ ਉਹ ਇੱਕ ਉਹਨਾਂ ਦਾ ਭਰਾ ਬਣਿਆ ਸੀ ਏ ਮੈਂ ਪੰਜੇ ਨਾਲੇ ਪਹਿਲਾਂ ਇਹਨਾਂ ਨੂੰ ਛਕਾਉਂ ਮੁੜ ਕੇ ਇੱਕੋ ਬਾਟੇ ਚ ਆਪ ਛਕੂ ਜਾਤ ਅਭਿਮਾਨੀਓ ਤੁਸੀਂ ਕਹਿੰਦੇ ਸੀ ਪਰਸ਼ਾਵਾ ਪੈਣ ਨਾਲ ਬੰਦਾ ਪਟਿਆ ਜਾਂਦਾ ਆਹ ਜਿਹੜੇ ਮੇਰੇ ਨਾਲ ਖਾਣਗੇ ਇਕੱਠੇ ਬੈਠਾਂਗੇ ਇਹ ਮੇਰੇ ਪਿਆਰੇ ਹੋਣਗੇ ਮੇਰੇ ਪਿਆਰੇ ਤੇ ਗੁਰੂ ਗੋਬਿੰਦ ਸਿੰਘ ਨੇ ਪਿਆਰੇ ਬਣਾਏ ਆਪਣੇ ਤੂੰ ਝੋੜ ਨਹੀਂ ਤੂੰ ਮੇਰਾ ਪਿਆਰਾ ਓਏ ਤੂੰ ਚਿੰਬਾਨੀ ਤੂੰ ਮੇਰਾ ਪਿਆਰਾ ਹੈ ਤੂੰ ਨਾਈ ਨਹੀਂ ਤੂੰ ਮੇਰਾ ਪਿਆਰਾ ਹੈ ਮੈਂ ਤੇਰੇ ਗੁਣ ਵੇਖਦਾ ਤੇਰੀ ਜਾਤ ਨਹੀਂ ਮੈਂ ਤੇਰੇ ਗੁਣ ਵੇਖਦਾ ਤੇਰੀ ਬਰਾਦਰੀ ਨਹੀਂ ਮੈਂ ਇਨਸਾਨੀਅਤ ਵੇਖਦਾ ਬਾਹਰੀ ਪਹਿਰਾਵਾ ਨਹੀਂ ਪਹਿਰਾਵੇ ਨਾ ਵੇਖਿਓ ਜੇ ਤੁਸੀਂ ਪਹਿਰਾਵੇ ਵੇਖਣ ਲੱਗੋਗੇ ਇੱਥੇ ਬਣਿਆ ਪਖੰਡੀਆਂ ਨੇ ਪਹਿਰਾਵੇ ਪਾ ਲੈਣੇ ਨੇ ਤੁਹਾਨੂੰ ਲੁੱਟਣ ਲਈ ਜਿੱਦਣ ਤੂੰ ਦਾੜੀਆਂ ਵੇਖਣ ਲੱਗੇਗਾ ਇਹਨਾਂ ਨੇ ਦਾੜੀਆਂ ਵਧਾ ਲੈਣੀਆਂ ਨੇ ਤੈਨੂੰ ਲੁੱਟਣ ਲਈ ਜਿੱਦਣ ਤੂੰ ਪੱਗਾਂ ਵੇਖੇਗਾ ਇਹਨਾਂ ਨੇ ਪੱਗਾਂ ਬੰਨ ਲੈਣੀਆਂ ਨੇ ਤੈਨੂੰ ਲੁੱਟਣ ਲਈ ਜਿੱਦਣ ਤੂੰ ਕੱਲੀਆਂ ਕਰਪਾਨਾਂ ਹੀ ਵੇਖੇਗਾ ਇਹਨਾਂ ਨੇ ਤਿੰਨ ਤਿੰਨ ਫੁੱਟੀਆਂ ਪਾ ਲੈਣੀਆਂ ਨੇ ਤੈਨੂੰ ਲੁੱਟਣ ਲਈ ਤੂੰ ਵੇਖ ਇਨਸਾਨੀਅਤ ਹੈ ਤੇਰੇ 'ਚ ਮਨੁੱਖਤਾ ਹੈ ਤੇਰੇ ਅੰਦਰ ਦਇਆ ਦਾ ਭਾਵ ਹੈ ਤੂੰ ਉਸ ਬੰਦੇ ਦਾ ਭਲਾ ਕਰ ਸਕਣਾ ਹੈ ਆਪਣਾ ਘਰ ਪੱਟ ਕੇ ਲੁਟਾ ਸਕਦਾ ਕਿਸੇ ਲਈ ਵਾਰ ਸਕਦਾ ਕੋਈ ਜੇ ਇਸ ਫੀਲਡ ਵਿੱਚ ਆਇਆ ਤੇ ਕਰਕੇ ਵਿਖਾ ਕੁਝ ਫਿਰ ਗੱਲ ਦੁਰਨੀ ਹੈ ਅੱਗੇ